ਸੁਧਾਰ ਲਹਿਰ ਕੇਂਦਰੀ ਏਜੰਸੀਆਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਖੇਡ ਖੁੱਲ ਕੇ ਸਾਹਮਣੇ ਆ ਗਈ ਅੱਜ ਮਨਪ੍ਰੀਤ ਹਾਲੀ ਤੇ ਸਰਕਾਰ ਦੇ ਮੰਤਰੀ ਹਰਜੋਤ ਬੈਂਸ ਇਕੱਠੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਏ ਨੇ ਕਿ ਜਥੇਦਾਰਾਂ ਦੀ ਨਿਯੁਕਤੀ ਗਲਤ ਢੰਗ ਦੇ ਨਾਲ ਹੋਈ ਚਲ ਹਰਜੋਤ ਬੈਂਸ ਨੂੰ ਤਾਂ ਮੈਂ ਬਾਅਦ ਚ ਦੇਖਦਾ ਪਹਿਲਾਂ ਮੈਂ ਮਨਪ੍ਰੀਤ ਹਾਲੀ ਸਾਹਿਬ ਨੂੰ ਪੁੱਛਦਾ ਮਨਪ੍ਰੀਤ ਹਾਲੀ ਜੀ ਕੀ ਹੁਣ ਪੰਜਾਬ ਦੀ ਵਿਧਾਨ ਸਭਾ ਤੈਅ ਕਰੇਗੀ ਕਿ ਵਿਧੀ ਵਿਧਾਨ ਕੀ ਹੋਏਗਾ ਜਿਹਦੇ ਨਾਲ ਜਥੇਦਾਰ ਸਹਿਬਾਨਾਂ ਦੀ ਨਿਯੁਕਤੀ ਹੋਏਗੀ ਕਿਉਂ ਆਪਾਂ ਆਪਣੀਆਂ ਸਰਮੌਰ ਸੰਸਥਾ ਦੀ ਸ਼ਾਨ ਨੂੰ ਮਲਿਆ ਮੇਟ ਕਰਨ ਲੱਗੇ ਆ ਤੇ ਉਹਨਾਂ ਨੂੰ ਇੰਨਾ ਨੀਚੇ ਖਿੱਚ ਕੇ ਲਿਆ ਰਹੇ ਔਰ ਮੈਂ ਤਾਂ ਕੱਲ ਵੀ ਇਹ ਗੱਲ ਜਗ ਜਗਹਾਰ ਕੀਤੀ ਸੀ ਜਦੋਂ ਮੈਂ ਦੱਸਿਆ ਸੀ ਕਿ ਪੰਜਾਬ ਸਰਕਾਰ ਦੇ ਮੰਡੀ ਬੋਰਡ ਦੇ ਕਮਰਿਆਂ ਦੇ ਵਿੱਚ ਸੁਧਾਰ ਲਹਿਰ ਤੇ ਏਜੰਸੀਆਂ ਦੇ ਬੰਦੇ ਮੀਟਿੰਗਾਂ ਕਰਦੇ ਨੇ ਆਹੀ ਖੇਡਾਂ ਖੇਡਦੇ ਨੇ ਆਹੀ ਮਤਾ ਚਾਇਆ ਨਹੀਂ ਕੀ ਪੰਜਾਬ ਸਰਕਾਰ ਦੱਸ ਸਕਦੀ ਹੈ ਕਿ ਜਿਹੜਾ ਮੰਡੀ ਬੋਰਡ ਦਾ ਇੰਜੀਨੀਅਰਿੰਗ ਚੀਫ ਹੈ ਜਤਿੰਦਰ ਭੰਗੂ ਉਹ ਖੁੱਲ ਕੇ ਜਾਨੋ ਮਾਰਨ ਦੀ ਗੱਲ ਕਰਦਾ ਹੈ ਇਹ ਗੱਲ ਕਹਿੰਦਾ ਮੈਨੂੰ ਟੈਲੀਫੋਨ ਤੇ ਕਿ ਮੈਂ 50 ਬੰਦੇ ਮਾਰੇ ਨੇ 54 ਦੀ ਮੇਰੀ ਲਿਸਟ ਹੈ ਹੁਣ ਤੇਰੇ ਵੀ ਗੋਲੀ ਵੱਜਣੀ ਹੈ ਤੇ ਕੀ ਐ ਸੀ ਪੰਜਾਬ ਸਰਕਾਰ ਦੀ ਮਜਬੂਰੀ ਹੈ ਕਿ ਉਹ ਆਪ ਵੀਡੀਓ ਚ ਮੰਨਦਾ ਕਿ ਮੈਂ ਅਮਰਿਤਪਾਲ ਦਾ ਬੰਦਾ ਹੈ ਤੇ ਉਹਨੂੰ ਫੇਰ ਇੰਜੀਨੀਅਰਿੰਗ ਚੀਫ ਲਾ ਕੇ ਰੱਖਿਆ ਕੀ ਆਪਾਂ ਇਕੱਠੇ ਮਿਲ ਕੇ ਰੈਡੀਕਲਸ ਦੇ ਨਾਲ ਖੇਡ ਰਹੇ ਹਾਂ ਕਿ ਪੰਜਾਬ ਸਰਕਾਰ ਆਪ ਪੰਜਾਬ ਨੂੰ ਅੱਗਾ ਲਾ ਰਹੀ ਹੈ ਓਰੇ ਮਨਪ੍ਰੀਤਿਆਲੀ ਤੇ ਹਰਜੋਤ ਬੈਂਸ ਇਕੱਠੇ ਹੋ ਗਏ ਉੱਥੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਦੂਜੇ ਨਮਾਇंदे ਨੇ ਕੇਂਦਰ ਦੇ ਧੁੰਮਾ ਸਾਹਿਬ ਕਲਕਾ ਦਾਤੂ ਵਾਲੋ ਬੈਠੇ ਨੇ ਕੀ ਮਕਸਦ ਇੱਕੋ ਹੀ ਹੈ ਕਿ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਤੇ ਕਬਜ਼ਾ ਕਰਨਾ ਜਿਦਾ ਨੰਦੇੜ ਸਾਹਿਬ ਪਟਨਾ ਸਾਹਿਬ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਫਿਰ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੁਣ ਜਿਹੜਾ ਇੱਕ ਧੁਰਾ ਬਚਦਾ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਹੁਣ ਉਹਦੇ ਤੇ ਆਪਾਂ ਕੇਂਦਰੀ ਏਜੰਸੀਆਂ ਦਾ ਕਬਜ਼ਾ ਕਰਾਉਣਾ ਤੇ ਆਮਾਨ ਸਾਹਿਬ ਤਾਂ ਹਈ 20 ਟੀਮ ਇਹ ਤਾਂ ਨਾਲ ਲੱਗੀ ਹੈ ਨਹੀਂ ਅੱਜ ਇਹ ਲੋਕਾਂ ਦੇ ਚਿਹਰੇ ਹੁਣ ਨੰਗੇ ਹੋ ਗਏ ਨੇ ਔਰ ਜਿਸ ਤਰੀਕੇ قالو جانو ਮਾਰਨ ਦੀ ਧਮਕੀ ਉਹ ਜਤਿੰਦਰ ਪੰਗੂ ਨੇ ਦਿੱਤੀ ਉਹਨੇ ਸਾਬਤ ਕਰਤਾ ਕਿ ਹੁਣ ਆਪਾਂ ਮਾਰਨ ਵਾਲੇ ਪਾਸੇ ਨੂੰ ਆਪਾਂ ਵਿਰੋਧੀਆਂ ਨੂੰ ਗੋਲੀਆਂ ਨਾਲ ਉਹਨਾਂ ਦੀ ਆਵਾਜ਼ ਬੰਦ ਕਰਨੀ ਚਾਹੁੰਦੇ ਆਂ ਐਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਾਇਆ ਚੋੜੇ ਤੇ ਜੋ ਚੋੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਉਹ ਪੰਜਾਬ ਪੁਲਿਸ ਦੀ ਸ਼ਹੀਦ ਤੇ ਕੀਤਾ ਪੰਜਾਬ ਪੁਲਿਸ ਨੇ ਰੈਕੀ ਕਰਾ ਕੇ ਉਹ ਸਟੇਟ ਸਪੌਂਸਰਡ ਉਹ ਵੀ ਅਟੈਕ ਸੀ ਸੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਪੰਜਾਬ ਸਰਕਾਰ ਹੁਣ ਕੇਂਦਰ ਦੀਆਂ ਸਾਜਾਂ ਚ ਮਿਲ ਕੇ ਖੇਡ ਰਹੀ ਹੈ ਤੇ ਐਸੇ ਲੋਕ ਜਿਹੜੇ ਪੰਜਾਬ ਨੂੰ ਅੱਕ ਲਾਉਣਾ ਚਾਹੁੰਦੇ ਨੇ ਇਹਨਾਂ ਨੂੰ ਹਵਾ ਦਿੱਤੀ ਜਾ ਰਹੀ ਹੈ ਪੰਜਾਬ 'ਚ ਕਤਲੋਗਾਰਤ ਕਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ ਪੰਜਾਬ ਦਾ ਤਾਂ ਅੱਜ ਰੱਬ ਹੀ ਰੱਖੇ